ਸਤ ਸ੍ਰੀ ਅਕਾਲ ਜੀ ਪੰਜਾਬੀ ਦੇ ਤੁਹਾਡੇ ਪਰੇ ਫੇਰ ਤੋਂ ਸਵਾਗਤ ਹੈ ਤੁਹਾਨੂੰ ਦੇਦੇ ਪੀਓ ਤਸਵੀਰਾਂ ਕਰਤਾਲਪੁਰ ਜ਼ਿਲ੍ਹੇ ਦੇ ਕਸਬਾ ਤਾਰੀਵਾਦੇ ਨੇੜੇ ਦੇ ਪਿੰਡ ਸਿੰਘਪੁਰਾ ਵਿੱਚ ਕਬਰਸਤਾਨ ਵਿੱਚੋਂ ਦੀਪ ਦਾ ਲਾਸ਼ ਲਵਾ ਕੇ ਬੜਾ ਅਧਿਕਾਰੀਆਂ ਤੇ ਤਸਵੀਰਦਾਰ ਦੀ ਮੌਜੂਦਗੀ ਵਿੱਚ ਰਿਪੋਰਟ ਮਾਡਲ ਲਈ ਭੇਜੀ ਗਈ ਇਹ ਲਾਸ਼ 3 ਸਾਲਾ ਨੌਜਵਾਨ ਦੀ ਸੀ ਜਿਸ ਨੂੰ ਇੱਕ ਪਾਦਰੀ ਅਤੇ ਉਸ ਦੇ ਸਾਥੀਆਂ ਵੱਲੋਂ ਭੂਤ ਪ੍ਰੇਤ ਕੰਡਨ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ ਡੀਐਸਪੀ ਕੁਮਾਰ ਸਿੰਘ ਮਾਨ ਨੇ ਦੱਸਿਆ ਕਿ ਰਾਖਲ ਪਤਨੀ ਮੰਗੰਦ ਜੀ ਕਾਸੀ ਸਿੰਘ ਪੁਰਾ ਥਾਣਾ ਧਾਰੀਵਾਲ ਦੇ ਬੀਤੇ ਦਿਨ ਸਟਾਇਟ ਜਿੱਤੀ ਸੀ ਕਿ ਉਸ ਦਾ ਲड़का ਲੈਮਨ ਮਸੀਹ ਉਮਰ ਕਰੀਬ 3 ਸਾਲ ਜੋ ਕਿ ਬਿਮਾਰ ਸੀ ਉਸਨੇ ਪਾਦਰੀ ਜੈਕੋਬ ਮਸੀਹ ਅਤੇ ਐਪਜੀਤ ਸਿੰਘ ਨੂੰ ਦੁਆ ਕਰਨ ਵਾਸਤੇ ਆਪਣੇ ਘਰ ਬੁਲਾਇਆ ਸੀ ਜੋ ਬੀਤੇ 21 ਰਾਤ 10 ਵਜੇ ਉੱਤੇ ਘਰ ਆਏ ਤੇ ਬਾਅਦ ਵਿੱਚ 7-8-9 ਹੋਰ ਵਿਅਕਤੀਆਂ ਨੂੰ ਬੁਲਾ ਲਿਆ ਜਿੰਨਾਂ ਨੇ ਉਸ ਦੇ ਲੜਕੇ ਸਹਿਮਣ ਸੀ ਦੀ ਭੂਤ ਕੱਢਣ ਦੇ ਨਾਂ ਤੇ ਕਾਫੀ ਮਾਰਕੁਟਾਈ ਕੀਤੀ ਅਤੇ ਉਸ ਨੂੰ ਬਜੇ ਤੇ ਪਾ ਕੇ ਚਲੇ ਗਏ ਜਦ ਪਰਿਵਾਰ ਇੱਕ ਮੈਂਬਰਾਂ ਨੇ ਨੇੜੇ ਜਾ ਕੇ ਦੇਖਿਆ ਕਿ ਜਮਨੂਸੀ ਦੀ ਮੌਤ ਹੋ ਚੁੱਕੀ ਸੀ ਜਿਸ ਨੂੰ ਵੇਤੀ ਪਾਈ ਅਗਰ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਕਬਰਖਾਨੇ ਵਿੱਚ ਨਮਾਜ਼ ਪੁਕਾ ਦਿੱਤੀ ਦਾ ਮੇਲਾ ਕਰਵਾਇਆ ਜਾ ਰਿਹਾ ਕਿੱਥੇ ਕਰਵਾਇਆ ਜਾ ਰਿਹਾ ਦਸਤੂਤ ਭਰੀ ਇਹ ਪਿੰਡ ਬਰਸੋਲਾ ਵਿੱਚ ਮੇਲਾ ਹਰ ਦੀ ਹਰ ਸਾਲ ਦੀ ਤਰ੍ਹਾਂ ਬਾਬਾ ਗੁੱਜਾ ਪੇਰ ਛਿੰਝ ਮੇਲਾ ਕਰਵਾਇਆ ਜਾਂਦਾ ਅੱਜ ਵੀ ਉਹ ਮੇਲਾ ਕਰਵਾਇਆ ਗਿਆ ਇਸ ਮੇਲੇ ਦੇ ਵਿੱਚ ਮੁੱਖ ਮਹਿਮਾਨ ਕੁਲਦੀਪ ਸਿੰਘ ਢਾਲੀਵਾਲ ਸ਼ੈਰੀ ਕਲਸੀ ਜੀ ਤੇ ਰਵਣਬੈਲ ਜੀ ਚੇਅਰਮੈਨ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਉਹ ਅੱਜ ਆਏ ਸੀਗੇ ਉਹਨਾਂ ਨੇ ਮੇਲੇ ਦੇ ਵਿੱਚ ਸਾਨੂੰ ਪਿੰਡ ਵਾਸਤੇ 3 ਲੱਖ ਰੁਪਏ ਦਾ ਗ੍ਰਾਂਟ ਵੀ ਦਿੱਤੀ ਤੇ ਵਧੀਆ ਮੇਲਾ ਕਬੱਡੀ ਵਗੈਰਾ ਜਿਹੜੀ ਆ ਉਹ ਕਪੂਰਖਲਾ ਔਰ ਗੁਰਦਾਸਪੁਰ ਦੇ ਵਿੱਚ ਹੋ ਰਹੀ ਆ ਤੇ ਹਰਜੀਤ ਸਿੱਧੂ ਜਿਹੜਾ ਕਲਾਕਾਰੋ ਆਏ ਹੋਏ ਆ ਤੇ ਵਧੀਆ ਮੇਲੇ ਦਾ ਕੰਮ ਚੱਲ ਰਿਹਾ ਜੀ ਕਿੰਨਾ ਮਿਲਾ ਲੱਗਦਾ ਇਹ 57ਵਾਂ ਮੇਲਾ ਇਹ ਸਰਪੰਚ ਸਾਹਿਬ ਸਖਤ ਬਹੁਤ ਜ਼ਿਆਦਾ ਆਈਆਂ ਕੀ ਕਹਿਣਾ ਚਾਹੋਗੇ ਕਿਦਾਂ ਦਾ ਸਾਥ ਨੇ ਜਾ ਸਕਦਾ ਤਾਂ ਹਾਂਜੀ ਬਹੁਤ ਵਧੀਆ ਜੀ ਕਾਫੀ ਗੈਦਰਿੰਗ ਵੀ ਬਹੁਤ ਹੋਈ ਆ ਤੇ ਬਹੁਤ ਹੋ ਰਹੀ ਹੈ ਕਿਹੜੇ ਕਿਹੜੇ ਮੈਚ ਹੋ ਰਹੇ ਨੇ ਅੱਜ ਕਬੱਡੀ ਦਾ ਅੱਜ ਫਾਈਨਲ ਮੈਚ ਹੋਣਾ ਕਿੱਥੋਂ ਕਿੱਥੋਂ ਟੀਮਾਂ ਆਈਆਂ ਜੀ ਗੁਰਦਾਸਪੁਰ ਕਪੂਰਥਲਾ ਜੀ ਆਨ ਵਾਲੇ ਦਿਨਾਂ ਵਿੱਚ ਮੇਲੇ ਬਾਰੇ ਹੋਰ ਵਧੀਆ ਕੀ ਹਾਂਜੀ ਅਗਲੀ ਵਾਰੀ ਹੋਰ ਕੋਸ਼ਿਸ਼ ਕਰਾਂਗੇ ਵਧੀਆ ਕਰਾਂਗੇ ਔਰ ਇਸ ਤੋਂ ਵਧੀਆ ਖਰਾਬ ਕਿੰਨਾ ਨਾਮ ਜਿਹੜਾ ਦਿੱਤਾ ਜਾਣਾ ਅੱਜ ਕਬੱਡੀ ਦੇ ਖਿਡਾਰੀਆਂ ਨੂੰ 65 55 65000 ਜਿੱਤਣ ਵਾਲਿਆਂ ਨੂੰ 55000 ਹਾਰਨ ਵਾਲਿਆਂ ਨੂੰ ਤੇ ਮੰਤਰੀ ਸਾਹਿਬ ਵੱਲੋਂ ਹੋਰ ਕੀ ਸੁਵਿਧਾ ਆ ਗਿਆ 3 ਲੱਖ ਦਾ ਹੋਰ ਕਹਿੰਦੇ ਜੀ ਅਗਲੀ ਵਾਰੀ ਹੋਰ ਵਧੀਆ ਸਟੇਡੀਅਮ ਵਾਸਤੇ ਪੈਸੇ ਦੇਵਾਂਗੇ ਇੱਕ ਹੋਰ ਪਿੰਡ ਨੂੰ ਦੱਸ ਦੇ ਤੈਨੂੰ ਹਾਂਜੀ ਉਹ 3 ਲੱਖ ਦੂਸਰੇ ਪਿੰਡ ਨੂੰ ਦਤਾਂਗੇ ਕਿਹੜਾ ਪਿੰਡ ਬੜੀ ਮਾਨ ਬੜੀ ਮਾਨਵਲੀ ਗੱਲ ਹੈ ਹਾਂਜੀ ਉਹ ਪਰਵ ਗਾਰਾ ਪਿੰਡ ਉਹ 언ੰਦ ਉਹ ਕੀ ਸੰਦੇਸ਼ ਕੀ ਦੇਣਾ ਚਾਹੋਗੇ ਹੁਣ ਨੌਜਵਾਨ ਕਿਉਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਆਪਾਂ ਨਸ਼ਿਆਂ ਨੂੰ ਤਿਆਗੋ ਤੇ ਖੇਡਾਂ ਵੱਲ ਆਓ ਖੇਡਾਂ ਦੇ ਨਾਲ ਬੇਸਤਰਕੀ ਕਰੇ ਜੀ ਥੈਂਕ ਯੂ ਜੀ ਅਸੀਂ ਪਰਵ ਪਿੰਡ ਦੇ ਵਿੱਚ ਸਭਿਆਚਾਰਕ ਤੇ ਖੇਡ ਮੇਲਾ ਇੱਥੇ ਮੇਲੇ ਦੇ ਵਿੱਚ ਸਾਡੇ ਹੈਲਥ ਸਿਸਟਮ ਕਾਪੋਡੀਸ਼ਨ ਦੇ ਚੇਅਰਮੈਨ ਬਲਬਾਦ ਸਾਹਿਬ ਉਹ ਤੁਮ ਬਲਜੀ ਨੇ ਸੱਦਾ ਦਿੱਤਾ ਸੀਗਾ ਉਹਨਾਂ ਦੇ ਸੱਦੇ ਤੇ ਪਿੰਡ ਦੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਉਹ ਦੇਖਿਆ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਇਹ ਪ੍ਰੋਗਰਾਮ ਹੈ ਪੰਜਾਬ ਨੂੰ ਦੰਗਲਾ ਪੰਜਾਬ ਬਣਾਉਣ ਲਈ ਤੇ ਪੰਜਾਬ ਨੂੰ ਜੇ ਆਪਾਂ ਦੰਗਲਾ ਪੰਜਾਬ ਦੇਖਣਾ ਤੇ ਪੰਜਾਬ ਦੇ ਅੰਦਰ ਖੇਡਾਂ ਸਭਿਆਚਾਰਕ ਮੇਲੇ ਉਹ ਬਹੁਤ ਜ਼ਰੂਰੀ ਹੈ ਤੋਂ ਮੈਂ ਪਿੰਡਾਂ ਲੈਣ ਬੁਧਾਈ ਦੇਣ ਆਇਆ ਸੀ ਕਿ ਉਹਨਾਂ ਨੇ ਇੱਕ ਚੰਗੀ ਪ੍ਰਸਤ ਪਾਈ ਆ ਹੱਸਾ ਦਾ ਮੇਲਾ ਲਾਉਂਦੇ ਆ ਆ ਕੇ ਬੜਾ ਮਨਪੂਸ਼ ਹੋਇਆ ਜੇ ਮਾੜਾ ਸੱਚੇ ਬਾਸਾ ਕੋਈ ਤਕਲੀਫ ਆ ਵਜੂ ਮੇਲੇ ਦੇ ਵਿੱਚ ਆ ਹੋਣੀ ਠੀਕ ਗਰਾਂਲ ਕਿ ਲਈਤੀ ਆ ਜੀ ਗਰਾਂਲ ਕਿ ਗਰਾਂਲ ਕਿ ਲਈਤੀ ਗਵਾਂਡ 6 ਲੱਖ ਜਿੱਦੀ ਮੰਗੀ ਉਹ ਨਹੀਂ ਦਿੱਤੀ ਉਹ ਦੱਸੋ ਕੀ ਆਉਣ ਵਾਲੇ ਕਿੰਨਾ ਚਿਰ ਕੀ ਕਰੀਏ ਆ ਆਮ ਆਦਮੀ ਪਾਰਟੀ ਸਰਕਾਰ ਨਹੀਂ ਜੀ ਆਮ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਚੰਗੇ ਸਟੇਡੀਅਮ ਬਣਾ ਦੇ ਪਿੰਡਾਂ ਦਾ ਚੰਗਾ ਜਿਹੜਾ ਵਿਕਾਸ ਕਰ ਦੇ ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮਹੱਲਾ ਕਲੀਨਿਕ ਬਣਾ ਰਹੇ ਸਕੂਲ ਜਿਹੜੇ ਸਕੂਲ ਆਫ ਐਮਿਨੈਂਸ ਬਣਾ ਰਹੇ ਹਾਂ ਖਾਸ ਤੌਰ ਤੇ ਜਿਹੜੀ ਸਪੋਰਟਸ ਹੈ ਉਹਨੂੰ ਡਵੈਲਪ ਕਰਨ ਵਾਸਤੇ ਪਿੰਡਾਂ ਤੋਂ ਲੈ ਕੇ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਤੇ ਸਟੇਟ ਲੈਵਲ ਤੇ ਆਪਣੇ ਜਿਹੜੇ ਖਿਡਾਰੀ ਜਿਹੜੇ ਸਟੇਟ ਖੇਡਦੇ ਆ ਨੈਸ਼ਨਲ ਖੇਡਦੇ ਆ ਏਸ਼ੀਅਨ ਖੇਡਦੇ ਆ ਇੰਟਰਨੈਸ਼ਨਲ ਖੇਡਦੇ ਆ ਉਹਨਾਂ ਸਾਰੇ ਖਿਡਾਰੀਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਇੱਕ ਵਧੀਆ ਖਿਡਾਰੀ ਬਣਾਉਣਾ ਜਿਹਦੇ ਨਾਲ ਪੰਜਾਬ ਦਾ ਨਾਮ ਜਿਹੜਾ ਉਹ ਰੋਸ਼ਨ ਹੋ ਸਕੇ